ਗੱਗੂ ਹੁਣੀ ਕਵਾੜ ਖਾਨੇ ਦੇ ਵਿੱਚ ਤੁਰੇ ਫਿਰਦੇ ਨੇ, ਵਜ੍ਹਾ ਕੀ ਹੈ? ਐ ਰੰਗ ਮਾਰਨਾ ਨਜ਼ਾਰਾ ਬਣ ਜੇ ਰੰਗ ਮਾਰ ਕੇ।
ਹੁਣ ਜਾਗੋ ਡੈਕੋਰੇਟ ਕਰਦੇ ਆ।
ਮਾਮੇ ਦੇ ਮੁੰਡੇ ਦੀ ਜੱਗ, ਅਸੀਂ ਤੇ ਜਾਵਾਂਗੇ ਜੱਗ। ਪ੍ਰਵੀਨ ਉਹਨਾਂ ਨੇ ਹੋਇਆ ਧੱਕਾ।
ਭਰਾ ਆਪਦੇ ਦੇ ਮੁੰਡੇ ਦੀ ਜਾਗੋ ਦੇ ਪਈ ਲੰਮੇ ਵੇਖ ਲੈ।
ਤੂੰ ਤੋਂ ਕਹਿ ਪੈਂਦਾ ਹੁੰਦਾ ਕਿ ਭਾਜੀ ਮੈਂ ਨਹੀਂ ਖਾਣੀ, ਬਾਅਦ ਚੋਂ ਲੈ ਕੇ ਵੀ ਨਹੀਂ ਆਉਂਦੇ ਹੁੰਦੇ। ਓਏ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਗੂ ਹੁਣੀ ਕਵਾੜ ਖਾਨੇ ਦੇ ਵਿੱਚ ਤੁਰੇ ਫਿਰਦੇ ਨੇ, ਵਜ੍ਹਾ ਕੀ ਹੈ? ਵਜ੍ਹਾ ਹੈ ਸ਼ੈੱਡ।
ਸ਼ੈੱਡ ਵੱਡੀ ਮਸ਼ੀਨ ਦਾ ਸ਼ੈੱਡ ਪਾਉਣਾ, ਫਿਰ ਮਸ਼ੀਨ ਆ ਜਾਣੀ।
ਹਾਂ, ਉਹਦੇ ਲਈ ਲੈਣਾ ਹੈ ਅਸੀਂ ਗਾਡਰ ਤੇ ਪਾਈਪਾਂ।
ਇਹ ਹਮੇਸ਼ਾ ਤੁਸੀਂ ਪੁਰਾਣੇ ਹੀ ਲਓ, ਕਿਉਂਕਿ ਇਹਨਾਂ ਨੂੰ ਰੰਗ ਕਰਕੇ ਅਸੀਂ ਨਵੇਂ ਬਣਾ ਦਿੰਦੇ ਹਰ ਵਾਰ। ਜਿੰਨੇ ਸ਼ੈੱਡ ਤੁਸੀਂ ਵੇਖੇ, ਅੱਜ ਵੀ ਜਾ ਕੇ ਆਪਾਂ ਰੰਗ ਕਰ ਹੀ ਦੇਣਾ। ਕਿਉਂ ਵੀ ਅੰਕਲ, ਰੰਗ ਕਰਕੇ ਨਵੇਂ ਬਣਾ ਦੇਣੇ ਗਾਡਰ ਅੱਜ ਆਪਾਂ ਸਾਰੇ।
ਯੈਸ,
ਨਾ ਬਣਾਈਏ?
ਠੀਕ ਆ, ਜੈ ਜੈ ਬਣਾ ਦਿਆਂਗੇ।
ਨਹੀਂ ਬਣਾ ਦੇਵਾਂਗੇ, ਨੈਟ ਤੇ ਆਉਣੀ ਸਾਡੀ ਇਹ।
ਹਾਂ,
ਬੱਤੀ ਕਿਲੋ ਦਾ ਚੌਦਾਂ ਫੁੱਟਾ ਗਾਡਰ।
ਓ ਮਾਈ ਗੋਡ, ਅੰਕਲ ਹੋਣਾ ਕੋ ਵੈਰਾਈਟੀ ਬਹੁਤ ਭਾਲ ਭਾਲ ਦੀ।
ਸਾਰੇ ਗਾਡਰ ਮਿਲਦੇ ਆ।
ਗੇਟ ਵੇਖ ਲਓ, ਇੰਨੇ ਪਏ ਆ,
ਮੋਹ ਪਿਆਰ ਬਹੁਤ ਅੰਕਲ ਨਾਲ ਆ।
ਬੱਤੀ ਕਿਲੋ ਵਾਲੇ ਸਾਰੇ ਪਏ ਵੇਖ ਲੈਣੇ। ਇਹ ਸਾਰੇ ਸ਼ੈੱਡ ਵਾਲੇ ਹੀ ਆਏ ਆ, ਜੇ ਸ਼ੈੱਡ ਪਾਉਣਾ। ਆਹ ਹੀ ਬਣਾਉਣਾ ਕਿੰਨੇ ਫੁੱਟ ਚੌੜੀ ਤੈਨੂੰ?
ਵੀਹ ਫੁੱਟ ਕਰਨਾ।
ਹਾਂ,
ਵੀਹ ਫੁੱਟ ਲੰਮਾ, ਤੀਹ ਫੁੱਟ ਚੌੜਾ।
ਵੀਹ ਵੀਹ ਫੁੱਟ ਦੇ ਲੰਬਾ ਇੱਕ ਹੀ ਪਾਉਣਾ ਵੀਹ ਫੁੱਟ ਲੰਬਾ।
ਹਾਂ, ਇੱਕ ਹੀ ਪਾਉਣਾ।
ਫਿਰ ਤੁਹਾਨੂੰ ਚਾਰ ਘੰਟੇ ਥੋੜਾ ਤੁਸੀਂ ਚਾਲੀ ਫੁੱਟ ਨਹੀਂ, ਦੋ ਚਾਲੀ ਫੁੱਟ ਕਰਨਾ ਤੁਸੀਂ।
ਹਾਂਜੀ,
ਹਾਂ, ਤੇ ਚੌਦਾਂ ਦੀ ਬਿਆਲੀ, ਤਿੰਨ ਗਾਡਰ, ਫਿਰ ਚੌਦਾਂ ਫੁੱਟੇ ਲੈ ਜਾ।
ਨਹੀਂ ਦਸ ਫੁੱਟ ਚਾਰ ਨਹੀਂ ਸਹੀ।
ਉਹ ਇਹ ਤਾਂ ਉੱਥੇ ਹੀ ਜਾ ਵੜਨੀ ਗੱਲ, ਭਲਾ ਚੌਦਾਂ ਫੁੱਟੇ ਤਿੰਨ ਲੈ ਜਾਈਏ।
ਤੇ ਉਹ ਯਾਰ ਦੋਵਾਂ ਚ ਉਹਨਾਂ ਚ ਦੋ ਜੋੜ ਕੇ ਇੱਕ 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 ਜੋੜ ਤਾਂ ਇੱਕ ਹੀ ਰੱਖਣਾ ਦੋਵਾਂ ਚ।
ਇੰਨਾ ਚ ਇੰਨਾ ਚ ਜੋ ਘੱਟ ਲੱਗਣਾ, ਚੌਦਾਂ ਚ ਛੇ ਪੈ ਗਿਆ, ਚੌਦਾਂ ਚ ਛੇ ਪੈ ਗਿਆ।
ਐ ਨਾ ਗੱਗੂ ਮੰਨ ਕੇ ਚੱਲ, ਜੇ ਦੋ ਕੁ ਫੁੱਟ ਟੋਟਾ ਕਿਤੇ ਨਾ ਕਿਤੇ ਕੰਮ ਵੀ ਆ ਜਾਂਦਾ ਗਾਡਰ ਦਾ, ਵੱਧ ਗਿਆ ਤੇ
ਇਹ ਨਾਲੇ ਹੌਲੇ ਆਵੇ ਪਿਆ ਵਿਆਹ ਪਏ।
ਘਟੇ ਨਾ ਵਾਜੇ ਤੇ ਕੋਈ ਗੱਲ ਨਹੀਂ, ਮਾੜਾ ਮੋਟਾ ਦੋ ਤਿੰਨ ਫੁੱਟ
ਤੇ ਕਿੰਨੇ ਫੁੱਟ ਆ?
ਇਹ ਚੌਦਾਂ ਫੁੱਟ ਹੋ ਚੌਦਾਂ ਦੀ ਬਿਆਲੀ, ਬਿਆਲੀ ਕਿਲੋ।
ਚੌਦਾਂ ਤੇ ਤਿੰਨ ਕਿੰਨੇ ਦੇ ਹੋ ਗਏ ਫਿਰ? ਦੋ ਫੁੱਟ ਵੱਧ ਗਿਆ ਹਨਾ।
ਹਾਂ, ਜੇ ਭਾਰੇ ਲਏਗਾ ਤਾਂ ਫਿਰ ਭਾਰੇ ਬਣ ਜਾਂਦੇ, ਚਾਲੀ ਚਾਲੀ ਕਿਲੋ ਦਾ ਕੱਢ ਦਸ ਕਿਲੋ, ਤੀਹ ਕਿਲੋ।
ਦਸ ਕਿਲੋ ਵਾਲੇ ਚ ਕਿੰਨਾ ਵਜਨ ਆਉਂਦਾ ਵਾ? ਦਸ ਕਿਲੋ ਵਾਲੇ ਤੀਹ ਕਿਲੋ ਦਾ।
ਹਾਂ, ਤੇ ਆ ਚੌਦਾਂ ਫੁੱਟ ਪੈਂਤੀ ਕਿਲੋ ਵਾਲਾ ਪਿਆ ਵਾ ਗਾਡਰ, ਇਹ ਲੈ ਲੈ ਜਾ। ਹੌਲੀ ਸ਼ੈੱਡ ਪਾਉਣਾ ਤੂੰ ਫਿਰ ਹੌਲੇ ਲੈ ਜਾ, ਉਹ ਭਾਰੇ ਨਹੀਂ ਦੇਣੇ।
ਹਾਂ,
ਮੰਨ ਲਾ ਵੀ ਚਾਰ
ਚਲ ਆ ਠੀਕ ਹੈ।
ਤੇ ਮੰਨ ਕੇ ਚੱਲ ਦਸ ਕਿਲੋ ਵਾਲਾ ਜਾਂ ਤੀਹ, ਇੱਕ ਸੌ ਵੀਹ ਕਿਲੋ, ਇੱਕ ਕੁਇੰਟਲ ਵੀਹ ਕਿਲੋ ਹੋ ਜਾਣਾ, ਇੱਕ ਵੀਹ ਕਿਲੋ।
ਬਾਰਾਂ ਇਹ ਬੰਨੇ ਸਾਰੇ ਕੁਆਂਟਲ ਕੁਆਂਟਲ ਦੇ ਨੇੜੇ ਬੰਨੇ ਮਸਾਂ।
ਚਲ ਇਹ ਤਲਾ ਦੋ ਫਿਰ ਤਿੰਨ।
ਇੰਨੇ ਤੇ ਲਾ ਦਿੰਦੇ ਪੈਪਾਂ।
ਤੇ ਪੈਪ ਚਾਰ ਇੰਚ ਲੈਣੀ ਆ।
ਹਾਂ, ਚਾਰ ਵੀ ਬਹੁਤ ਲੈਣੀ।
ਇਹ ਆ ਵਾਕਿਆ ਹੌਲੀ ਬੰਦੇ ਚੌਦਾਂ ਫੁੱਟ ਵਾਲੇ। ਪਾਈਪਾਂ ਆਪਾਂ ਚਾਰ ਇੰਚ ਚਾਹੀਦੀ ਮੋਟੀ ਆਪਾਂ ਨੂੰ ਪਾਈਪ।
ਆਹ ਲੰਮਾ ਵੀ ਪਿਆ ਵੀਹ ਫੁੱਟਾ ਲੈਣਾ ਤਾਂ ਲੰਬਾ ਵੀ ਪਿਆ ਵੇ, ਉਹ ਇੱਕ ਵੀਹ ਫੁੱਟਾ ਵੀ ਪਿਆ ਲੰਬਾ।
ਇਹ ਕਿੰਨੇ ਕਿਲੋ ਹੋਊਗਾ?
ਇਹ ਹੋਊਗਾ ਵੀਰੇ ਪਚਵੰਜਾ ਕਿਲੋ ਦਾ ਮਸਾਂ।
ਇਹ ਤਾਂ ਭਾਰਾ ਹੋਊਗਾ।
ਫਿਰ ਜੇ ਤੂੰ ਇੱਕ ਨਹੀਂ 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 ਪਚਵੰਜਾ ਕਿਲੋ ਦਾ ਇਹ ਆਹ ਜਿਹੜਾ ਵੀਹ ਫੁੱਟਾ ਵਾ।
ਇਹ ਇੱਕ ਹੀ ਆ ਨਾ,
ਹਾਂ, ਇੱਕ ਤੇ ਦੋ ਦਸ ਫੁੱਟੇ ਲੈ ਲਾ ਫਿਰ ਜੇ ਲੈਣਾ, ਜਿਵੇਂ ਤੇਰਾ ਦਿਲ ਕਰਦਾ,
ਕਿਵੇਂ ਕਰੀਏ?
ਜਿਵੇਂ ਤੂੰ ਕਹੇਂਗਾ ਆਪਾਂ ਉਵੇਂ ਦੇ ਦਿਆਂਗੇ।
ਆਪਾਂ ਲੋਹਾ ਘੱਟ ਖਪਾਉਣਾ ਵਾ।
ਫਿਰ ਆਹ ਲੈ ਜਾ।
ਆਹ ਸਹੀ ਆਪਸ਼ਨ ਹੈ, ਇਹ ਚ ਤੁਹਾਨੂੰ ਤਾਂ ਵਜਨ ਦੇ ਵਿੱਚ ਲੋਹਾ ਹੀ ਵੱਧ ਜਾਂਦਾ।
ਪੈਪ ਦੱਸੋ ਕਿੰਨੇ ਕੱਢਣੇ ਆ?
ਪੈਪ ਆਪਾਂ ਨੂੰ ਚਾਲੀ ਫੁੱਟ ਅੰਕਲ
ਆਵੇ ਆਈ ਕੱਢ ਦਨੇ ਇੱਕ ਦੋ ਸਾਰੇ ਜਿਸਤੀ ਹੈ।
ਜਿਸਤੀ ਚਾਹੀਦਾ ਵਧੀਆ।
ਆਵੇ ਚਾਰ ਦੇ ਦੇਣਾ ਪੈਪ।
ਮੜਾ ਜੰਗਾਲਿਆ ਨਾ ਹੋਵੇ, ਇਹਦੇ ਵਿੱਚ ਮਿੱਟੀ ਮੁੱਟੀ ਤਾਂ ਨਾ ਹੋਊ।
ਨਹੀਂ, ਆਪਾਂ ਜੰਗਾਲਾ ਦੇਣਾ ਨਹੀਂ ਤੈਨੂੰ, ਆ ਆ ਨਹੀਂ ਦਿੰਦੇ ਤੈਨੂੰ ਆਪਾਂ।
ਹਾਂ, ਵਧੀਆ ਦੇ ਦੀ ਰੰਗ ਮਾਰਨਾ, ਨਜ਼ਾਰਾ ਬਣ ਜੇ ਰੰਗ ਮਾਰ ਕੇ।
ਆਹ ਕੱਢਦੇ ਫਿਰ ਤੈਨੂੰ ਰੰਗ ਵਾਲੇ ਸੌਖੇ ਵੱਜ ਜਾਣਗੇ।
ਹੋਰ ਬਸ ਆ ਡਿਲੀਵਰੀ ਵਾਲੇ ਕੱਢਦੇ ਭਲਾ, ਬਸ ਨਜ਼ਾਰਾ ਬਣ ਕੰਮ ਹੋ ਜਾਵੇ।
ਆ ਚਾਰੇ ਡਿਲੀਵਰੀ ਵਾਲੇ ਚਾਰੇ ਕੱਢ ਦੇਣਾ। ਹੋਰ ਸੇਵਾ ਦੱਸ।
ਆ ਕਿੰਨੇ ਫੁੱਟ ਆ? ਤਾਂ ਟੋਟੇ ਜੇ ਲੱਗੇ ਨਾ।
ਇਹ ਤਿੰਨ ਇੰਚੀ ਆ ਤਾਂ।
ਇਹ ਤਿੰਨ ਇੰਚ ਹੀ ਆ, ਆਪਣੇ ਚਾਰ ਚਾਹੀਦੇ।
ਤਿੰਨ ਚਾਰ।
ਹਾਂ,
ਹੋਰ ਸਰੀਆ ਤਾਂ ਨਹੀਂ ਚਾਹੀਦੇ ਨਾਲ ਟੈਂਕੀ ਲਾਉਣ ਨੂੰ?
ਨਾ, ਉਹ ਹੈਗਾ ਆ।
ਸਰੀਆ ਗੱਗੂ ਕਦੋਂ ਲਿਆਂਦਾ ਆਪਾਂ?
ਉਹਨੇ ਸਰੀਆ ਕਿਹਾ ਹੀ ਨਹੀਂ ਉਹਨੇ।
ਗਾਡਰ ਨੂੰ ਵੇਖਾ ਕੈਂਚੀ ਤੋਂ ਕੋਈ ਲਾਉਣੀ, ਗਾਡਰ ਹੀ ਬਹੁਤ ਮਜ਼ਬੂਤ ਹੋ ਜਾਂਦਾ। ਉਹਨੇ ਐਂਗਲ ਮੰਗਾਈ ਸੱਚ, ਉਹਨੇ ਐਂਗਲ ਮੰਗਾਈ ਭਰਾਵਾ।
ਲਿਆਂਦੀ ਘਰੇ।
ਹਾਂ, ਉਹਨੇ ਐਂਗਲ ਮੰਗਾਈ ਆ, ਉਹਨੇ ਐਂਗਲ ਲਾਉਣੀ। ਕੀ ਕਹਿੰਦਾ? ਮੈਂ ਵੀ ਹੌਲੀ ਜੇ ਕਿਸਕਾ ਹੁਣ ਕਹਿੰਦਾ।
ਹੌਲੀ ਆ ਗੈਸ ਗਈ ਹੁਣ।
ਕੋਈ ਨਹੀਂ, ਚਿਕਨ ਤੈਨੂੰ ਕੱਲ ਨੂੰ ਖਵਾ ਦਾਂਗੇ, ਟੈਨਸ਼ਨ ਨਹੀਂ ਲੈਣੀ।
ਨਹੀਂ, ਇਹ ਸਾਡੇ ਭਰਾਵਾਂ ਦਾ ਬਹੁਤ ਧੰਨਵਾਦ, ਪ੍ਰਵੀਨ ਦਾ, ਪ੍ਰਦੀਪ ਦਾ ਤੇ ਜੋਧ ਦਾ ਹੈ ਨੀਗਾ। ਇਹਨੇ ਜਿਹਨੇ ਮੁੱਛਾਂ ਵੀ ਮੁੱਛਾਂ ਵਿਖਾ ਕੇ ਜਾ ਦੀਆਂ ਏ।
Yes, this is a green colour.
Green colour ਆਹ ਵੇਖ ਲਓ ਸ਼ਾਹ ਜੀ, ਤੁਹਾਡੇ ਸਾਹਮਣੇ ਆ ਪਾਈਪਾਂ ਆਪਾਂ ਖਰੀਦੀਆਂ ਸੀ ਤੇ ਤੁਹਾਡੇ ਸਾਹਮਣੇ ਆ ਗਾਡਰ ਆਪਾਂ ਖਰੀਦੇ ਸੀ। ਕਿਉਂ ਲੱਗਦੇ ਪੁਰਾਣੇ ਕਵਾੜੀਏ ਤੋਂ ਲਿਆਂਦੇ। ਗੱਲਬਾਤ ਐ ਹੀ ਆ, ਬਸ ਨਾਲ ਦੀ ਨਾਲ ਹੀ ਰੰਗ ਮਾਰਤਾ। ਚੋਬਰ ਕਹਿੰਦੇ ਚਾਰ ਪੰਜ ਜਣੇ ਕੜਕੜ ਕੜ ਕਰਨ ਤੇ ਲੱਗੇ ਤੇ ਰੰਗ ਰੁੰਗ ਹੁਣ ਇਹਨਾਂ ਨੇ ਖਿਲਾਰਤਾ। ਤੇ ਗੱਗੂ, ਹੁਣ ਆਪਾਂ ਕਿੱਥੇ ਜਾਣਾ ਏ?
ਜਾਗੋ ਤੇ।
ਜਾਗੋ ਤੇ ਜਾਏਂਗੇ।
ਸਾਨੂੰ ਤੁਸੀਂ ਕਿਹਾ ਨਹੀਂ, ਚੱਲ ਕੋਈ ਗੱਲ ਨਹੀਂ।
ਤੈਨੂੰ ਕਿਹਾ ਸੀ, ਤੂੰ ਕਹਿੰਦਾ ਹੁਣ ਇਸ ਟਾਈਮ ਨਹੀਂ ਜਾਣਾ।
ਹੁਣ ਜਾਗੋ ਡਿਸਮਿਸ
ਐਸ ਟਾਈਮ ਜਾਗੋ।
ਮਾਮੇ ਦੇ ਮੁੰਡੇ ਦੀ ਜਾਗੋ, ਅਸੀਂ ਤੇ ਜਾਵਾਂਗੇ ਜਾਗੋ।
ਕਰਦੇ ਹਾਂ।
ਪ੍ਰਵੀਨ ਉਹਨਾਂ ਨੇ ਹੋਇਆ ਧੱਕਾ। ਪ੍ਰਵੀਨ, ਤੂੰ ਵੀ ਉਹ
ਚਿਕਨ ਖਵਾ ਕੇ।
ਚਿਕਨ ਚਿਕਨ ਖਾਂਦੇ ਖਾਂਦੇ।
ਜੇ ਮੁੱਛ ਤੋਂ ਲਾਉਣਾ ਨਾ, ਆ ਮੁੱਛ ਤੋਂ ਰੰਗ ਲਾਉਣਾ ਤੇ ਉਹ ਥਿੰਨਰ ਵਾਲਾ ਅ, ਗਿੱਲਾ ਗਿੱਲਾ ਮਾਰ ਲਾ।
ਉਹ ਨਹੀਂ ਨਹੀਂ, ਗੱਗੂ ਤੋਂ ਪੁੱਛ, ਡੀਜ਼ਲ ਮਾਰ।
ਉਹ ਗਿੱਲਾ ਗਿੱਲਾ ਮਾਰ ਲੈ, ਡੀਜ਼ਲ ਮਾਰ ਲੈ ਇੱਥੇ। ਡੀਜ਼ਲ ਅੱਸੀ ਆ, ਥਿੰਨਰ ਸਸਤਾ ਵਾ। ਉਹ ਥਿੰਨਰ ਆਵੇ ਗਿੱਲਾ, ਓਏ ਕੱਪੜੇ ਗਿੱਲਾ, ਕੱਪੜਾ ਗਿੱਲਾ ਵਾ, ਇਹਦੇ ਨਾਲ ਸਾਫ਼ ਕਰ। ਹਾਂ,
ਤੇਰਾ ਫਾਇਦਾ ਚੱਕ ਗਿਆ ਸਾਲੇ ਨੇ, ਜਮਾਂ ਨਹੀਂ ਹੱਥ ਲਾਇਆ ਕੋਈ ਨਹੀਂ। ਆ ਜਿਹੜੀ ਆ ਅੱਜ ਨਵੀਂ ਪਾਈ ਨੂੰ ਲਾਉਂਗਾ।
ਇਹ ਦੇਖੀਏ, ਹਾਂ, ਰੰਗ ਲੈਂਦਾ ਵਾ।
ਗਿੱਲਾ ਨਾ ਨੱਪ ਕੇ ਮਲ ਕੇ ਲਾ ਮੜਾ ਜਾ। ਤੂੰ ਤਾਂ ਮੁੱਛਾਂ ਨੂੰ ਐ ਡਰਦਾ ਜਿਵੇਂ ਬੜੀਆਂ ਖੰਨੇ ਵਾਲੇ ਤੋਂ ਕੁੰਨੀਆਂ ਕਰਾਈਆਂ। ਗੱਲਾਂ ਤੋਂ ਲਈ ਜਾਂਦਾ, ਮੁੱਛਾਂ ਤੋਂ ਔਖਾ ਲੈਂਦੇ।
ਓਏ ਉਹ ਕਹਿੰਦਾ ਨੀਗਾ, ਹਾਂ, ਪੁੱਤਾਂ ਵਾਂਗੂ ਪੁੱਤਾਂ ਵਾਂਗੂ ਪਾਲੀ ਜੱਟ ਨੇ।
ਖੰਨਿਓਂ ਕਰਾ ਕੇ ਮੁੱਛ। ਅੱਛਾ, ਚੱਲ ਠੀਕ ਆ। ਮਾੜਾ ਜਿਹਾ ਨਹੀਂ ਨਹੀਂ ਨੱਪ ਕੇ ਲਾ।
ਲੈਂਦੀ ਹਜੇ ਵੀ ਨਹੀਂ ਲੈਂਦਾਗਾ।
ਲੈ ਤਾਂ ਗਿਆ ਵਾਵਾ ਜ਼ਿਆਦਾਤਰ। ਹਾਂ, ਐ ਲਾ, ਐ ਐ ਦੂਜਾ ਗੱਲ ਤੋਂ ਵੀ। ਹਾਂ, ਆ ਇੱਥੋਂ ਵੀ ਆਵੇ।
ਇੱਥੋਂ ਹੀ ਲੈ ਗਿਆ
ਲੈ ਗਿਆ ਕਿ ਨਹੀਂ? ਦਾੜੀ ਤੋਂ ਵੀ ਲਾ। ਦਾੜੀ ਤੇ ਐ ਲੱਗਦਾ ਜਿਵੇਂ ਸਬਜ਼ੀ ਖਾ ਕੇ ਆਇਆ ਹੁੰਦਾ ਵਾ, ਹਰੀ ਦਾਲ ਖਾਧੀ ਹੁੰਦੀ ਜਿਵੇਂ।
ਹੈ। ਲੈ ਜੂਗਾ।
ਹਾਂ, ਲੈ ਗਿਆ।
ਚੱਕ ਦੀ ਗਰੀਬੀ।
ਹਾਂ, ਚੱਕ ਤੇ ਲੈ ਕਿਉਂ?
ਚਲੋ ਬਈ, thank you. ਚਿਕਨ ਚੁਕਣ ਖਾ ਕੇ ਹੁਣ ਆਪਾਂ ਚੱਲਦੇ ਆ ਘਰ ਨੂੰ।
ਜਿਹੜੀ ਜਿਹੜੀ ਕਿ ਮੇਰੇ ਨਾਲ ਕੀਤੀ ਜੀ, ਉਹ ਨਾ ਕਰਿਓ ਕਿਸੇ ਨਾਲ ਗਾਲ।
ਕੀ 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 ਚਾਹੀਦੀ ਕੀ?
ਕੀ ਕੀ ਚ- ਕੀ ਚਾਹੀਦਾ ਤੈਨੂੰ? ਆ ਲੈ ਫੜ ਫਿਰ।
ਚਲੋ ਬਾਈ, ਕੱਲ ਨੂੰ ਮਿਲਦੇ। Good night, sweet dream baby.
okay ਯਾ।
Okay.
ਓਏ ਵੇਖਣ ਵੇਖੀ ਵਿਆਹ ਆਈ ਸੀ ਭਰਾ ਦੇ ਮੁੰਡੇ ਦੀ ਜਾਗੋ ਦੇ ਪਈ ਲੰਮੇ, ਵੇਖ ਲੈ ਹੈਂ।
ਅੱਲੜਾ ਨੇ ਅੱਲੜਾ ਨੇ ਅੱਜ ਪੰਪ ਜਾ।
ਆਹੋ, ਥੱਕ ਗਈ ਐਡਾ। ਤੂੰ ਕਿੱਡੀ ਕੁ ਉੱਥੇ ਕਰਦੀ ਰਹੀ ਜੋਗਾ ਕੇ ਕੱਢਿਆ ਕਿ ਤੂੰ ਬੋਲੀਆਂ ਪਾਉਂਦੀ ਰਹੀ ਉੱਥੇ? ਆਹੋ, ਲੈ ਦੱਸ। ਹਾਂ, ਲਓ ਵੀ ਮਿੱਤਰੋ, ਆਹ ਟਿੱਡੀਆਂ ਦੇ ਸੂਟ ਵੇਚ ਸਕਦੇ ਆ ਤੁਸੀਂ। ਇਹ ਇਹਨਾਂ ਨੇ ਆਪ ਘਰੇ ਬਣਵਾਏ ਆ। ਇਹ ਗੁਰਦੀਪ ਉਹਨਾਂ ਨੇ ਆਪ ਮਸ਼ੀਨ ਤੇ ਕਢਾਈ ਕੱਢ ਕੇ ਇਹਨਾਂ ਨੇ ਸਾਰੇ ਸੂਟ ਬਣਾ ਕੇ ਦਿੱਤੇ ਆ ਤੇ ਆਪਦੇ ਵੀ ਸੇਮ ਸੂਟ ਉਵੇਂ ਦੇ ਡਿੱਟੋ ਹੀ ਬਣਾਏ ਆ ਜਿਵੇਂ ਦੇ ਕੁੜੀਆਂ ਦੇ ਬਣਾਏ ਆ, ਤਾਂ ਜੋ ਕੁੜੀਆਂ ਪਤਾ ਹੀ ਲੱਗੇ ਵੀ ਇਹਨਾਂ ਦੀਆਂ। ਕਿਉਂ ਵੀ ਖਾ ਪੀ ਕੇ ਹੁਣ ਟੌਰਨਾ।
ਭਰਾਵਾ, ਇਹ ਖਾਣੇ ਪਏ, ਦੋ ਮਿੰਟ ਰੁਕ ਜਾ, ਸਾਹ ਲੈ ਲਾ।
ਨਹੀਂ ਨਹੀਂ, ਸਾਹ ਲੈ ਲੈ ਇੱਥੇ, ਸਾਹ ਦਾ ਲੈ ਲਵਾਂਗੇ ਬਾਅਦ ਚੋਂ।
ਸੈਲਡ ਜ਼ਰੂਰੀ ਕਹਿੰਦਾ ਮਸਟ।
ਉਧਰ ਵੇਖੀ, ਸਾਈਡ ਤੇ ਹੋ ਕੇ ਬਹਿ ਗਿਆ, ਮੈਂ ਘਰੋਂ ਖਾ ਕੇ ਆਇਆ ਜੀ।
ਖਾ, ਢਿੱਡ ਵੇਖੀ ਆਪਣੇ।
ਇਹੋ ਜਿਹਾ ਹੁੰਦਾ ਵਿਆਹ ਤੇ ਜਾ ਕੇ ਨਾ ਮਾਰ ਕੇ ਐਵੇਂ ਉੱਤੋਂ ਉੱਤੋਂ ਕਹਿ ਪੈਂਦਾ ਹੁੰਦਾ ਕਿ ਭਾਜੀ ਮੈਂ ਨਹੀਂ ਖਾਣੀ, ਬਾਅਦ ਚੋਂ ਲੈ ਕੇ ਵੀ ਨਹੀਂ ਆਉਂਦੇ ਹੁੰਦੇ। ਬੈਠਾ ਰਹਿੰਦਾ ਐ ਮੂੰਹ 'ਚ ਸਾਈਡ ਤੇ ਬਣਾ ਕੇ।
ਕੋਈ ਇਹਦੇ ਨਾਲ ਆਇਆ ਉਹੀ ਇਹਨੇ ਆਪਾਂ ਨੂੰ ਲੈ ਦੇ ਲੈ ਕੇ ਦਿੱਤੀ।
ਆਹੋ, ਸਾਈਡ ਤੇ ਐ ਰੁੱਸ ਕੇ ਬੈਠਾ ਰਹਿੰਦਾ ਹੁੰਦਾ ਸੀ।
ਢਿੱਡ ਆਪਣ ਕਹਿੰਦਾ ਮੋਟਾ, ਦੱਸੀ ਕੌਣ ਆਉਣਾ।
ਆ ਲੈ।
ਆਵੇ ਓ ਓ ਓ ਕੱਡਾ ਕੱਡਾ ਏ।
ਮਨਿੰਦਰ ਕਿੱਥੇ ਆ?
ਮਨਿੰਦਰ ਕਿੱਥੇ ਆ ਏ?
ਢਿੱਡੋਂ ਆ ਕੇ ਆਪਾਂ ਦੇ ਪੇਟਾ ਜਮਾ ਜਮਾ ਬੇਟਾ, ਤੂੰ ਆ ਢਿੱਡ ਵਿਖਾ ਕੇ।
ਫਿੱਟ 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 ਬਈ ਫਿੱਟ। ਨਹੀਂ, ਮੈਂ ਨਹੀਂ ਵਿਖਾਉਣਾ। ਚੱਲ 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 ਕਰ ਨਾਲ ਦਾ, ਜਾ ਜਾ। ਹਾਂ, ਚੱਲ ਅੱਗੇ ਲਾ ਕੇ। ਮਾਮੀ ਨੇ ਕਹਾ ਖਿੱਚ ਕੇ ਚੱਲ, ਲੈ ਜਾ ਲੈ ਜਾ ਲੈ ਜਾ ਖਿੱਚ ਕੇ ਇਹਨੂੰ, ਇਹਨੂੰ ਲੈ ਜਾ ਖਿੱਚ ਕੇ।
ਇਹ ਸਹੀ ਆ, ਚੱਕਾ ਬੜਾ ਨਾ ਰੋਟੀ
ਕੋਈ ਦੁੱਖ ਕੋਈ ਚੱਕਰ ਨਹੀਂ, ਲੈ ਜਾ ਲੈ ਜਾ ਖਿੱਚ ਕੇ। ਇਹ ਵੀ ਕਿ ਜੈਕਟ ਪਾੜ ਦੇਣੀ ਤੇਰੀ ਯਾਰਾਂ ਵਾਲੀ।
ਮਾਮੀ ਲੈ ਜਾ ਖਿੱਚ ਕੇ, ਅਸੀਂ ਰੋਟੀ ਆਈ ਖਾਣੇ ਪਏ ਆ।
ਹਾਂ ਹਾਂ, ਇਹਨੂੰ ਰੋਟੀ ਨਹੀਂ ਖਾਣ ਦਿੰਦਾ।
ਓਏ ਆ ਗਏ ਅਸੀਂ, ਤੂੰ ਨਾ ਨੱਚ, ਬਗਾਨੇ ਘਰੇ ਆ, ਆਪਦੇ ਘਰੇ ਆਇਆ ਵਾਂ, ਨੱਚ।
ਚੱਲ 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 ਚੱਲ।
ਮਾਮੀ ਗੁੱਸਾ ਕਰ ਗਈ ਉਹ ਲੈ।
ਆਹੀ ਤਾਂ ਗੱਲ ਆ, ਮਾਮੀ ਨਾ ਬੁਲਾਈ ਨਾ ਇਹਨੂੰ ਅੱਜ ਤੋਂ ਬਾਅਦ। ਬੂਹਾ ਮਾਰ ਦੇ।
ਲਓ ਹੁਣ ਨੱਚਣ ਵਾਲਾ ਕਾਰਜਕ੍ਰਮ ਸ਼ੁਰੂ ਆ ਤੇ ਇਹ ਪਹਿਲਾਂ ਹੀ ਭੰਗੜੇ ਪਾਉਂਦੇ ਜਾਂਦੇ ਆ। ਇਹ ਬਾਹਰ ਜਾ ਕੇ ਨੱਚੇ ਨਹੀਂ। ਮਾਮੀ ਵਿਚਾਰੀ ਨੇ ਬਹੁਤ ਜ਼ੋਰ ਲਾਇਆ, ਪਰ ਗੱਗੂ ਹੋਣੀ ਕਹਿੰਦੇ ਨਹੀਂ, ਸਾਨੂੰ ਸੰਗ ਬਹੁਤ ਜ਼ਿਆਦੀ ਆਉਂਦੀ ਆ। ਸਵੇਰ ਦੇ ਰੰਗ ਕਰ ਕਰਕੇ ਕਹਿੰਦਾ ਥੱਕੇ ਪਏ ਆ, ਲੱਕ ਕੁੱਬੇ ਹੋਏ ਪਏ, ਬੀਬੀਆਂ ਨੱਚੀ ਜਾਂਦੀਆਂ ਜੋਰੋ ਸ਼ੋਰ ਤੇ ਇਹ ਇਧਰ ਰਸੋਈ ਦੇ ਵੱਲ ਵੜ ਗਿਆ। ਚਲੋ ਜੀ, ਇਹਨੇ ਤਾਂ ਹੁਣ ਤੁਹਾਨੂੰ ਪਤਾ ਹੀ ਆ ਰਸੋਈ ਦੇ ਵਿੱਚ ਕੀ ਕਰਨਾ ਹੁੰਦਾ। ਗੱਗੂ ਹੋਣੇ ਔਖੇ ਹੋ ਕੇ ਕਹਿੰਦੇ ਵੀ ਚਲੋ ਚੱਲੀਏ, ਹੌਲੀ ਹੌਲੀ ਖਿਸਕ ਜੀਏ, ਪਰ ਨਹੀਂ, ਸਨੋਵਰ ਹੋਣੀ ਕਹਿੰਦੇ ਫਰਿੱਜਾਂ ਖੋਲ ਕੇ ਚੈੱਕ ਕਰਾਂਗੇ। ਗੱਗੂ ਹੋਣੀ ਟੱਪੀ ਜਾਂਦੇ ਇੱਧਰ, ਸਨੋਵਰ ਹੋਣੀ ਫਰਿੱਜਾਂ। ਲਓ ਵੀ ਫਿਰ ਸਾਹਮਣੇ ਤੁਸੀਂ ਆਉਂਦੀ ਦੇਖ ਸਕਦੇ ਹੋ ਹਰਜੀਤ ਕੌਰ, ਯਾਨੀ ਕਿ ਪਾਲੇ ਦੀ ਕੁੜੀ, ਤੇ ਪਾਲੇ ਦੀਆਂ ਨੋਹਾਂ ਉਹਦੇ ਲਈ ਡੱਬਾ ਭਰ ਕੇ ਪੰਜੀਰੀ ਦਾ, ਉਹ ਪੰਜੀਰੀ ਕਹਿੰਦੇ ਆ, ਪ- ਕੀ ਕਹਿੰਦੇ ਹੁੰਦੇ, ਭਾਜੀ ਦਾ ਲੈ ਕੇ ਆਉਂਦੀਆਂ ਵੀ ਇਹ ਨਾਨਕੇ ਭਾਜੀ ਦੇ ਦਿੰਦੇ ਆ ਵੀ ਹੁਣ ਚਲੋ ਜਾ ਕੇ ਆਪਾਂ ਵੀ ਪਿੰਡ 'ਚ ਵੜ ਦਾਂਗੇ, ਵੀ ਭੂਆ ਜਾ ਕੇ ਮੁੰਡੇ ਦੀ ਪਿੰਡ 'ਚ ਭਾਜੀ ਵੰਡੇਗੀ ਕਿ ਮੁੰਡੇ ਦਾ ਵਿਆਹ ਹੋ ਗਿਆ। ਤੇ ਇਹ ਐਗਜ਼ੌਸਟ ਫੈਨ ਵਾਲੇ ਜੀ ਪਾਤਾ। ਵਾਹ ਜੀ ਵਾਹ। ਇਹ ਜ਼ਿੰਮੇਵਾਰੀ ਚੱਕਦੇ ਹੋਏ ਸਨੋਵਰ ਬਾਲ। ਅਕਸਰ ਖਾਣ ਪੀਣ ਦੀਆਂ ਚੀਜ਼ਾਂ ਦੀ ਜ਼ਿੰਮੇਵਾਰੀ ਸਨੋਵਰ ਬਾਲ ਨੂੰ ਦਿੱਤੀ ਜਾਂਦੀ ਹੈ, ਕਿਉਂਕਿ ਇਹ ਵੱਡੇ ਢਿੱਡ ਵਾਲੇ ਤੋਂ ਸਾਨੂੰ ਪੂਰਾ ਯਕੀਨ ਹੈ ਕਿ ਇਹ ਚੀਜ਼ ਬਚਾਈ ਨਹੀਂ ਜਾ ਸਕਦੀ, ਤੇ ਇਸੇ ਕਰਕੇ ਇਹਨਾਂ ਨੂੰ ਦੇ ਦਈਦੀ ਹੈ ਜ਼ਿੰਮੇਵਾਰੀ ਕਿ ਵਜਨ ਵੀ ਤੁਸੀਂ ਚੱਕੋ। ਹੁਣ ਮਗਰ ਰੱਖ ਦੇਣਗੇ ਹੌਲੀ ਜੇ। ਮਾਮੀ ਹੋਣੀ ਕਹਿੰਦੇ ਸੰਭਾਲ ਕੇ ਰੱਖੀ ਵੇ ਚੰਦਰਿਆ, ਕਿਤੇ ਡੱਬ- ਲੱਡੂ ਹੀ ਨਾ ਡੋਲਦੀ। ਮੰਗੇ ਜੀ ਹੁਣੀ ਸੋਚ ਰਿਹਾ ਕਿ ਕੀ ਚੱਕਰ, ਸਾਨੂੰ ਡੱਬਾ ਨਹੀਂ ਦਿੱਤਾ, ਇਹਨਾਂ ਨੂੰ ਏਡਾ ਵੱਡਾ ਡੱਬਾ ਦੇ ਦਿੱਤਾ, ਓ ਮਾਈ ਗੋਡ। ਤੇ ਮੰਮੀ ਜੀ ਹੁਣੀ ਆਪਦੀਆਂ ਵਾਰਤਾਲਾਪ ਗੱਲਾਂ ਕਰਦੇ ਹੋਏ ਹੁਣ ਆਪਾਂ ਲਵਾਂਗੇ ਇਹਨਾਂ ਤੋਂ ਛੁੱਟੀ, ਹੌਲੀ ਜਿਹੇ ਪਹੁੰਚ ਜਾਂਗੇ ਪਿੰਡ ਆਪਾਂ। ਵਿਆਹ ਦਾ ਕੰਮ ਜੋਰਾਂ ਸ਼ੋਰਾਂ ਤੇ, ਡਰਮ ਲੈ ਜਾਓ, ਦੁੱਧ ਚੋਲੋ, ਛੇਤੀ ਕਰੋ। ਮੰਮੀ ਹੁਣੀ ਫੇਰ ਚੱਲੇ ਵਿਆਹ ਤੇ, ਤੇ ਰਾਤ ਆਈ ਜਿਹੜੀ ਭਾਜੀ ਉਹ ਲਈਏ ਕੱਢ ਹੁਣ ਆਪਾਂ ਬਾਹਰ, ਠੀਕ ਨਹੀਂ?
ਡਰਮ ਲੈ ਆਇਓ ਚੱਕ ਉਧਰੋਂ।
ਕੱਢੋ ਬਾਹਰ ਭਾਜੀ ਨੂੰ।
ਭਾਜੀ ਬਹੁਤ ਭਾਰੀ ਦਿੱਤੀ ਬਈ ਅਗਲਿਆਂ ਨੇ। ਇਹ ਸਾਰੀ ਪਿੰਡ 'ਚ ਵੰਡਣੀ ਆ ਕਹਿੰਦੇ, ਪਿੰਡ 'ਚ ਵੰਡਣ ਵਾਲਾ ਵਲੌਗ ਬਾਕੀ ਬਾਅਦ 'ਚੋਂ ਆਏਗਾ ਕਲਿੱਪਾਂ। ਇਹ ਕਹਿੰਦੇ ਗਵੇਸਾ ਤੇ ਗੱਗੂ ਦਾ ਜ਼ੋਰ ਪੂਰਾ ਲੱਗ ਚੁੱਕਾ ਇੱਥੇ। ਓ ਮਾਈ ਗੋਡ ਗੱਗੂ ਜੀ, ਵਾਹ ਜੀ ਵਾਹ, ਡੱਬਾ ਵੇਖੋ ਤੁਸੀਂ, ਓ ਵਾਹ ਜੀ ਵਾਹ। ਐਗਜ਼ੌਸਟ ਫੈਨ ਵਾਲੇ 'ਚ ਭੇਜ ਕੇ ਦਿੱਤਾ ਉਹਨਾਂ ਨੇ, ਐਗਜ਼ੌਸਟ ਫੈਨ ਵਾਲੇ 'ਚ। ਆ ਛੇ ਰੱਖ ਲੱਡੂ ਹੀ ਲੱਡੂ ਕਹਿੰਦੇ, ਲੱਡੂ ਹੀ ਲੱਡੂ, ਵਾਹ ਜੀ ਵਾਹ। ਬਹੁਤ ਭਾਰਾ ਹੋਊ ਕੋਈ ਘੱਟੋ ਘੱਟ ਪੰਦਰਾਂ ਵੀਹ ਕਿਲੋ,
ਉਹ ਚਾਰ ਤਾਂ ਚਾਲੀ ਪੰਤਾਲੀ ਕਿਲੋ ਆ।
ਚਾਲੀ ਪੰਤਾਲੀ ਕਿਲੋ। ਓ ਮਾਈ ਗੋਡ, ਮੰਮੀ ਦੇ ਫਿਰ ਭਰਾ ਕਰਦੇ ਹੀ ਬਹੁਤ ਭਾਈ ਇਹਦਾ। ਭਾਜੀ ਵਾਧੂ ਭੇਜੀ, ਕਹਿੰਦੇ ਪਿੰਡ 'ਚ ਵੰਡ ਦਿਓ, ਨਜ਼ਾਰੇ ਲਓ। ਮੰਮੀ ਜਾਣ ਮੈਂ ਚੱਲੇ ਫੇਰ ਵਿਆਹ ਦੇ ਹੈਂ, ਨਹਾਈ ਧੋਈ ਨਹਾਈ ਧੋਈ ਤੇ ਚੱਲੇ ਆ। ਚਲੋ ਕੱਲ ਨੂੰ ਤੁਹਾਨੂੰ ਵਿਆਹ ਦਾ ਪ੍ਰੋਗਰਾਮ ਵਿਖਾਵਾਂਗੇ, ਬਰਾਤ ਦਾ ਵਿਖਾਵਾਂਗੇ ਤੁਹਾਨੂੰ ਪ੍ਰੋਗਰਾਮ।
ਕੱਲ ਨੂੰ ਬਰਾਤ ਦਾ।
ਬਾਏ ਬਾਏ ਮੰਮੀ ਜੀ। ਸੋ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵਲੌਗ ਵੇਖਣ ਲਈ, ਤੇ ਆਪਣੀਆਂ ਨਿੱਕੀਆਂ ਵੀਡੀਓ ਵੇਖਣ ਵਾਸਤੇ ਇੰਸਟਾਗ੍ਰਾਮ ਹੈਗਾ ਬਲਕਰਨ ਇੱਕ ਸੌ ਸਤਵੰਜਾ ਤੇ ਸਨੈਪਚੈਟ ਹੈਗੀ ਆ Sandhu H U N I twenty two. ਤੇ ਸਾਰਿਆਂ ਨੂੰ ਉਮੀਦ ਹੈ ਕਿ ਵਧੀਆ ਹੀ ਲੱਗਿਆ ਹੋਣਗੀਆਂ। ਬਾਕੀ ਇੱਕ ਨਵਾਂ ਵਲੌਗ ਹੋਰ ਬਹੁਤ ਘੈਂਟ ਆਉਣ ਵਾਲਾ ਛੇਤੀ, ਸ਼ੈੱਡ ਦਾ, ਜਿਹੜਾ ਸ਼ੈੱਡ ਆਪਣਾ ਇਹ ਰੰਗ ਕੀਤਾ, ਇਹਨੂੰ ਹਲੇ ਖੜਾ ਖੜਾ ਕਰਾਂਗੇ, ਅੱਜ ਆ ਜਾਣਗੇ ਜਾਂ ਕੱਲ੍ਹ ਨੂੰ ਆ ਜਾਣਗੇ, ਵੀਰ ਹੋਣੀ ਲੱਗ ਜਾਣਗੇ। ਤੇ ਮਿਲਦੇ ਨੈਕਸਟ ਵਲੌਗ ਦੇ ਵਿੱਚ, ਬਾਏ ਬਾਏ।